पिछले कई दिनों से धूरी की स्थानीय चीनी मिल को चलवाने तथा किसानों के पिछले वर्ष के बकाया लगभग सतारह करोड़ रुपए मिल के भुगतान की मांग को लेकर संघर्ष कर रहे गन्ना किसानों ने अपनी समस्या का समाधान नहीं होते देख आज मुख्यमंत्री भगवंत मान के धूरी के स्थानीय दफ्तर के सामने गन्ना फेंककर धरना दिया। किसानों के गुस्से को देखते हुए प्रशासन ने मुख्यमंत्री कार्यालय की सुरक्षा बढ़ा दी है और भारी संख्या में फोर्स तैनात कर दी है। इस अवसर पर गन्ना किसान संघर्ष समिति के संयोजक हरजीत सिंह बुगरा ने कहा कि पिछले कई दिनों से किसान अपने बेटों द्वारा उगाई गई फसल को बेचने के लिए स्थानीय चीनी मिल चलाने की मांग को लेकर संघर्ष कर रहे हैं। इतना ही नहीं, अब तक मिल की ओर से किसानों का बकाया करीब सतारह करोड़ रुपए भी उन्हें जारी नहीं किया जा रहा है, लेकिन प्रशासन द्वारा बार बार झूठे वादे व दावे कर उनके संघर्ष को टाल दिया गया है। लेकिन अब पानी सिर से ऊपर चढ़ चुका है और अब वे चुप नहीं बैठेंगे। आज उन्होंने मुख्यमंत्री कार्यालय के बाहर भारी मात्रा में गन्ना फेंककर उसको आग लगाने की भी घोषणा की है।
ਦੇਖਿਆ ਜੀ, ਅੱਜ ਤੁਸੀਂ ਗੰਨੇ ਨੂੰ ਅੱਗ ਲਾ ਰਹੇ ਹੋ, ਕੀ ਮਾਮਲਾ ਕੀ ਹੈ?
ਮਾਮਲਾ ਤਾਂ ਅਸੀਂ ਦੁਖੀ ਹੋਏ ਹਾਂ। ਸਾਡਾ ਮੱਚਣ ਨੂੰ ਤਾਂ ਆਪ ਜੀ ਕਰਦਾ ਵੀ ਗੰਨਾ ਫੂਕਣ ਤੋਂ ਪਹਿਲਾਂ ਆਪ ਮੱਚ ਜਾਈਏ, ਪਰ ਮਜਬੂਰੀ ਆ ਜੇ ਮੰਨ ਲਾ ਕੁਝ ਜ਼ਿੰਮੇਵਾਰ ਲੋਕ ਨੇ ਜਿਹੜੇ ਸਾਨੂੰ ਮੱਚਣ ਤੋਂ ਜਾਂ ਮਰਨ ਤੋਂ ਰੋਕਦੇ ਨੇ। ਸਾਡਾ ਜੀ ਤਾਂ ਮੇਰਾ ਆਪਦਾ ਕਰਦਾ ਵੀ ਇਹਨੂੰ ਨਾ ਫੂਕੋ, ਮੈਨੂੰ ਫੂਕ ਦਿਓ, ਕਿਉਂਕਿ ਸਾਨੂੰ ਮਜਬੂਰ ਕਰਤਾ ਪ੍ਰਸ਼ਾਸਨ ਤੇ ਸਰਕਾਰ ਨੇ ਆਹ ਕੰਮ ਕਰਨ ਵਾਸਤੇ।
ਦੇਖਿਆ ਜਾਵੇ, ਇੱਕ ਪਾਸੇ ਕਹਿੰਦੇ ਜਿਹੜੀ ਸ਼ੂਗਰ ਮਿੱਲ ਹੈ, ਉਹ ਉਹਦਾ ਜਵਾਬ ਦਿੰਦਾ ਵੀ ਨਹੀਂ ਚੱਲਣੀ, ਕੀ ਕੀ ਕਾਰਨ ਫਿਰ ਵੀ?
ਨਹੀਂ, ਉਹ ਕਾਹਤੋਂ ਨਹੀਂ ਚੱਲਣੀ? ਉਹ ਪ੍ਰਾਪਰਟੀ ਆ, ਉਹ ਉਹਨਾਂ ਨੂੰ ਕੌਡੀਆਂ ਦੇ ਭਾਅ ਦਿੱਤੀ ਹੋਈ ਆ ਇੰਡਸਟਰੀ ਚਲਾਉਣ ਵਾਸਤੇ। ਉਹ ਸੱਤਰ ਸਾਲਾਂ ਤੋਂ ਚੱਲਦੀ ਆਉਂਦੀ ਆ। ਕੀ ਉਹ ਆਮ ਦੀ ਆਪ ਦੀ ਸਰਕਾਰ 'ਚ ਹੀ ਬੰਦ ਹੋਣੀ ਆ?
ਕੀ ਮੰਗ ਕਰਦੇ ਹੋ ਤੁਹਾਡਾ ਅਗਲਾ?
ਮੰਗ ਕਰਦੇ ਆ ਵੀ ਅਜੇ ਵੀ ਕਿਸਾਨਾਂ ਦੀ ਸੁਣ ਲਓ, ਨਹੀਂ ਕਿਸਾਨ ਵੀ ਮੱਚਣਗੇ ਅੱਜ ਗੰਨਾ ਮੱਚਦਾ।
ਅੱਜ ਤੁਸੀਂ ਉਰੇ ਸੀਐਮ ਦਫ਼ਤਰ ਮੂਹਰੇ ਆਏ ਹੋ, ਕੀ ਕਹਿਣਾ?
ਅਸੀਂ ਅੱਜ ਸੀਐਮ ਦਫ਼ਤਰ ਮੂਹਰੇ ਆਏ ਹਾਂ ਬੜੇ ਭਾਰੇ ਮਾਨ ਨਾਲ। ਆਪਣੇ ਪੁੱਤਾਂ ਵਾਂਗੂ ਪਾਲੀ ਫਸਲ ਨੂੰ ਸਾੜਨ ਆਇਆ। ਕਾਰਨ ਕੀ ਬਣਿਆ? ਸਾਡੀ ਸਰਕਾਰ ਨੇ ਕਿਸਾਨਾਂ ਦਾ ਕਦੇ ਦਰਦ ਨਹੀਂ ਜਾਣਿਆ। ਸਾਡੀ ਗੰਨੇ ਦੀ ਫਸਲ ਅੱਜ ਸੜਕਾਂ ਤੇ ਰੁਲਦੀ ਹੈ। ਦਸ ਦਿਨ ਤੋਂ ਟਰਾਲੀਆਂ ਭਰੀਆਂ ਮਿੱਲ ਦੇ ਗੇਟ ਤੇ ਖੜੀਆਂ ਨੇ, ਗੰਨਾ ਖਰੀਦਣ ਨੂੰ ਤਿਆਰ ਨਹੀਂ, ਮਿੱਲ ਚਲਾਉਣ ਨੂੰ ਤਿਆਰ ਨਹੀਂ। ਇਹ ਬੜੀਆਂ ਮੀਟਿੰਗਾਂ ਕਰਕੇ ਪ੍ਰਸ਼ਾਸਨ ਨਾਲ ਜਦੋਂ ਸਾਡੀ ਕੋਈ ਸੁਣਵਾਈ ਨਹੀਂ ਹੋਈ, ਅੱਜ ਅਸੀਂ ਉਹ ਫਸਲ ਨੂੰ ਆਪਣੇ ਹੱਥੀਂ ਸਾੜਨ ਆਏ ਹਾਂ। ਜਾਂ ਤਾਂ ਸਾਡਾ ਪ੍ਰਮਾਤਮਾ ਜਾਣਦਾ ਜਾਂ ਅਸੀਂ ਜਾਣਦੇ ਹਾਂ। ਸਾਡਾ ਜੀ ਕਰਦਾ ਅਸੀਂ ਵੀ ਆ ਫਸਲ ਦੇ ਨਾਲ ਸੜ ਜਾਈਏ। ਸਾਡਾ ਮਨ ਬੜਾ ਦੁਖੀ ਆ ਤੇ ਭਰਿਆ ਮਨ ਲੈ ਕੇ ਆਏ ਹਾਂ।
ਕਿੰਨਾ ਚਿਰ ਧਰਨਾ ਜਾਰੀ ਰਹੇਗਾ ਤੁਹਾਡਾ ਇਹ?
ਸਾਡਾ ਧਰਨਾ ਤਾਂ ਹੁਣ ਸਮਾਂ ਹੀ ਦੱਸੂਗਾ। ਜਿੰਨਾ ਚਿਰ ਸਾਨੂੰ ਇਨਸਾਫ ਨਹੀਂ ਮਿਲਦਾ, ਇਹ ਮਿੱਲ ਨਹੀਂ ਚੱਲਦਾ ਤੇ ਸਾਡੀ ਬਕਾਇਆ ਪੇਮੈਂਟ ਨਹੀਂ ਮਿਲਦੀ ਜਿਹੜੀ ਚੌਦਾਂ ਕਰੋੜ ਬਾਕੀ ਆ, ਓਨਾ ਚਿਰ ਇਹ ਧਰਨਾ ਜਾਰੀ ਰਹੂਗਾ। ਠੰਡੇ ਮਤੇ ਨਾਲ ਚੱਲਾਂਗੇ, ਪੜਾਅ ਬਾਰ ਪੜਾਅ ਅੱਗੇ ਸਾਡਾ ਜਿਹੜਾ ਸੰਘਰਸ਼ ਹੈ ਉਹ ਅੱਗੇ ਵਧਦਾ ਰਹੂਗਾ।
ਕਿਸ ਗੱਲ ਨੂੰ ਲੈ ਕੇ ਸਮਝੌਤਾ ਹੋਇਆ ਜੀ?
ਸੋ ਤੁਹਾਨੂੰ ਪ੍ਰਧਾਨ ਜੀ ਨੇ ਦੱਸ ਦਿੱਤਾ ਸਾਰਾ ਵੀ ਅੱਜ ਦੀ ਮੀਟਿੰਗ ਦਾ ਮੁੱਖ ਸਿੱਟਾ ਕੀ ਨਿਕਲਿਆ, ਹਨਾ।
ਅੱਜ ਡਿਟੇਲ ਤੌਰ ਤੇ ਵਿਚਾਰ ਵਟਾਂਦਰਾ ਕੀਤਾ ਗਿਆ ਹੈਗਾ, ਜੋ ਮ- ਕਿਸਾਨਾਂ ਵੱਲੋਂ ਜਿਹੜੀ ਸਮੱਸਿਆ ਧਿਆਨ 'ਚ ਲਿਆਈ ਗਈ ਸੀ, ਉਹਦੇ ਸੰਬੰਧ ਵਿੱਚ ਕੇਨ ਕਮਿਸ਼ਨਰ ਪੰਜਾਬ ਜੀ ਵੱਲੋਂ ਇੱਕ ਡਿਟੇਲ 'ਚ ਮੀਟਿੰਗ ਕੀਤੀ ਜਾਏਗੀ ਕੱਲ੍ਹ ਸਾਢੇ ਗਿਆਰਾਂ ਵਜੇ, ਔਰ ਉਹਦੇ ਵਿੱਚ ਜੋ ਜੋ ਪੁਆਇੰਟ ਰੱਖੇ ਗਏ ਕਿਸਾਨਾਂ ਵੱਲੋਂ, ਉਹ ਸਾਰੇ ਡਿਟੇਲ 'ਚ ਵਿਚਾਰ ਵਟਾਂਦਰਾ ਕਰਕੇ ਤੇ ਜੋ ਉਹਦਾ ਹੱਲ ਹੈ ਉਹ ਕੱਢਿਆ ਜਾਏਗਾ।
ਅਗਲੀ ਗੱਲ ਇਹ ਹੈ ਵੀ ਤੁਹਾਡਾ ਸਮਾਂ ਜਿਹੜਾ ਅੱਜ ਦੇ ਪ੍ਰੋਗਰਾਮ ਦਾ ਉਹ ਲੇਟ ਹੋ ਰਿਹਾ, ਮੈਂ ਜ਼ਿਆਦਾ ਗੱਲਬਾਤ ਨਹੀਂ ਕਰਨੀ। ਇਸ ਕਰਕੇ ਇਹ ਜਿਹੜਾ ਗੰਨਾ ਹੈ, ਇਹਨੂੰ ਮਚਾਉਣ ਤੋਂ ਆਪਾਂ ਵੀ ਸੰਕੋਚ ਕਰੀਏ। ਹੁਣ ਹੁਣ ਇਹਨੂੰ ਜਿਹੜੀ ਟਰਾਲੀ 'ਚ ਆਪਾਂ ਲਿਆਂਦਾ ਹੈ ਆਪਣੀ ਫਸਲ ਨੂੰ, ਆਪਾਂ ਮਜਬੂਰੀ ਸੀ, ਸੰਘਰਸ਼ ਦੇ ਪੜਾਅ ਹੁੰਦੇ ਆ, ਇਸ ਕਰਕੇ ਇਹਨੂੰ ਐਂ ਰੱਖਾਂਗੇ, ਜੇ ਲੋੜ ਪੈਗੀ ਨਾ ਗੱਲ ਦੁਬਾਰੇ ਸਿਰੇ ਲਾਈ ਤਾਂ ਦੁਬਾਰਾ ਟਰਾਲੀ ਉਹ
ਸਰ, ਕੱਲ੍ਹ ਨੂੰ ਮੀਟਿੰਗ ਰੱਖੀ ਜਾ ਰਹੀ ਹੈ, ਕਿੰਨਾ ਤਰ੍ਹਾਂ ਮੀਟਿੰਗ ਹੋਊਗੀ, ਉੱਥੇ ਕਿਹੜਾ ਵਿਚਾਰ ਵਟਾਂਦਰਾ ਹੋਊਗਾ ਜੀ?
ਕੁਝ ਪੁਆਇੰਟ ਜਿਹੜੇ ਹੈਗੇ ਹੈ, ਕਿਉਂਕਿ ਜਿਹੜਾ ਇਹ ਗੰਨਾ ਹੈਗਾ ਉਹ ਸਾਰੀਆਂ ਅਲੱਗ-ਅਲੱਗ ਮਿੱਲਾਂ ਨੂੰ ਐਲੋਕੇਟ ਕੀਤਾ ਹੈ।
ਮੋੜ ਕੇ ਫਿਰ ਇੱਥੇ ਆ ਸਕਦੀ ਹੈ। ਇਸ ਕਰਕੇ ਆਪਣਾ ਅੰਦੋਲਨ ਜਿੰਨਾ ਚਿਰ ਮੰਗਾਂ ਨਹੀਂ ਪ੍ਰਾਪਤ ਹੋ ਜਾਂਦੀਆਂ, ਓਨਾ ਚਿਰ ਜਾਰੀ ਰਹੂ, ਕਿਉਂਕਿ ਆਪਣੀਆਂ ਮੁੱਖ ਤੌਰ ਤੇ ਜਿਹੜੀਆਂ ਮੰਗਾਂ ਨੇ ਇਸ ਮਿੱਲ ਨੂੰ ਚਲਾਉਣ ਨਾਲ ਸੰਬੰਧਿਤ, ਜਿਹਦਾ ਜ਼ਿਕਰ ਕੀਤਾ।
ਉਹਦੇ ਵਿੱਚ ਸਮਰੱਥ ਅਧਿਕਾਰੀ ਜਿਹੜੇ ਕੇਨ ਕਮਿਸ਼ਨਰ ਪੰਜਾਬ ਨੇ ਸ਼ੂਗਰ ਕੇਨ ਕੰਟਰੋਲ ਆਰਡਰ ਦੇ ਤਹਿਤ, ਉਹਦੇ ਤਹਿਤ ਜਿਹੜੀ ਇਹਨਾਂ ਨੇ ਕੁਝ ਸਮੱਸਿਆਵਾਂ ਦੱਸੀਆਂ ਹੈਗੀਆਂ, ਜਿਵੇਂ ਹੁਣ ਗੰਨੇ ਦੀ ਤੁਲਾਈ ਦੇ ਸੰਬੰਧ ਵਿੱਚ ਹੈ, ਉਹਦਾ ਕੀ ਤਰੀਕਾ ਬਣੇਗਾ, ਉਹਦੀ ਕੀ ਪ੍ਰੋਸੈਸ ਹੋਏਗਾ, ਉਸ ਸੰਬੰਧੀ ਜਿਹੜੀ ਡਿਟੇਲ ਦੇ ਵਿੱਚ ਕੱਲ੍ਹ ਮੀਟਿੰਗ ਕੀਤੀ।
ਕੱਲ ਨੂੰ ਕੇਨ ਕਮਿਸ਼ਨ ਨਾਲ ਮੀਟਿੰਗ ਤੇ ਨਾਲ ਆਪਾਂ ਕਿਹਾ ਵੀ ਪੰਜਾਬ ਸਰਕਾਰ ਦੀ ਨੀਅਤ ਸਾਨੂੰ ਠੀਕ ਨਹੀਂ ਲੱਗਦੀ, ਇਸ ਕਰਕੇ ਉਹ ਲਿਖਤੀ ਲੈਟਰ ਦੇਵੇ ਕਿ ਅਸੀਂ ਇਸ ਮਿੱਲ ਨੂੰ ਚਲਾਵਾਂਗੇ। ਓਨਾ ਚਿਰ ਸਾਡੀ ਗੱਲਬਾਤ ਮੁੱਕਣੀ ਨਹੀਂ, ਸੰਘਰਸ਼ ਜਾਰੀ ਰਹੂਗਾ।
ਜਿਹੜਾ ਗੰਨਾ ਖੇਤਾਂ ਦੇ ਵਿੱਚ ਵਿਕਿਆ, ਉਹ ਕੀ ਸਾਰਾ ਉਹ ਇਸੇ ਮਿੱਲ ਰਾਹੀਂ ਜਾਏਗਾ?
ਇਸੇ ਤਰ੍ਹਾਂ ਹੀ ਕੱਲ ਨੂੰ ਆਪਾਂ ਆਉਂਦੇ ਰਵਾਂਗੇ, ਸੰਘਰਸ਼ ਦੇ ਨਾਅਰੇ ਵੱਜਦੇ ਰਹਿਣਗੇ, ਮੀਟਿੰਗ ਵੀ ਚੱਲਦੀ ਰਹੂਗੀ, ਕਿਉਂਕਿ ਇਹ ਨਿਬੜਨਾ ਤੁਹਾਡੀ ਤਾਕਤ ਨਾਲ, ਇਹ ਇਕੱਲੇ ਆਗੂਆਂ ਦੀ ਗੱਲਬਾਤ ਨਾਲ ਕੁਝ ਨਹੀਂ ਹੋਣਾ ਸਾਡੇ ਨਾਲ।
ਉਹਦੇ ਵਿੱਚ ਅਲੱਗ-ਅਲੱਗ ਮਿੱਲਾਂ ਨੂੰ ਐਲੋਕੇਟ ਕੀਤਾ ਗਿਆ ਗੰਨਾ। ਉਹ ਇਸ ਤਰ੍ਹਾਂ ਹੁੰਦਾ ਹੈ ਜੀ, ਇਹ ਜਿਹੜਾ ਵੀ ਕੋਈ ਕਿਸਾਨ ਗੰਨਾ ਬੀਜਦੇ ਨੇ, ਉਹ ਗੰਨਾ ਆਪਦੀ ਸਹਿਮਤੀ ਨਾਲ ਅਲੱਗ-ਅਲੱਗ ਮਿੱਲਾਂ ਨੂੰ ਬੌਂਡ ਕਰਾਉਂਦੇ ਨੇ।
ਜੇ ਤੁਹਾਡਾ ਪ੍ਰੈਸ਼ਰ ਬਿਲਡ ਆ ਥੱਲੋਂ ਲੋਕਾਂ ਦਾ, ਹੋਰ ਲੋਕਾਂ ਨੂੰ ਦੱਸੋ ਵੀ ਆਓ ਯਾਰ ਜੀ, ਇੰਨੇ ਕੁ ਇਕੱਠੇ ਹੋ ਕੇ ਇੰਨੀ ਕੁ ਪ੍ਰਾਪਤੀ ਕਰ ਸਕਦੇ ਆ, ਜੇ ਹਜ਼ਾਰਾਂ ਦੀ।
ਉਹ ਜਿਸ ਹਿਸਾਬ ਨਾਲ ਕਿਸਾਨਾਂ ਨੇ ਗੰਨਾ ਬੌਂਡ ਕਰਾਇਆ ਹੋਏਗਾ, ਉਸ ਹਿਸਾਬ ਨਾਲ ਉਸ ਗੰਨੇ ਦੀ ਤੁਲਾਈ ਤੇ ਉਹਦੀ ਖਰੀਦ ਦੀ ਪ੍ਰਕਿਰਿਆ ਸੁਨਿਸ਼ਚਿਤ ਕੀਤੀ ਜਾਏਗੀ।